ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਕ ਆਪਾਂ ਬਹੁਤ ਹੀ ਵਧੀਆ ਪਤੀ ਪਤਨੀ ਦੀ ਬਹਿਸ ਆਈ ਜਿਹੜੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਇਹਦੇ ਵਿੱਚ ਜੀ ਦੋਨੇ ਪਤੀ ਪਤਨੀ ਆ ਜਿਹੜੇ ਨੌਕਰੀ ਪੇਸ਼ਾ ਹੁੰਦੇ ਨੇਗੇ। ਪਤਨੀ ਵੀ ਜੌਬ ਕਰਦੀ ਹੈ ਤੇ ਪਤੀ ਵੀ। ਤੇ ਪਤਨੀ ਨਾ ਜਦੋਂ ਆਉਂਦੀ ਹੈ, ਮਤਲਬ ਥੱਕ ਹਾਰ ਕੇ ਡਿੱਗ ਪੈਂਦੀ ਹੈ, ਉਹਦਾ ਪਰਸ ਸੋਫੇ ਤੇ ਸਿੱਟਦੀ ਹੈ ਤੇ ਉੱਥੇ ਮੁੱਧੀ ਪੈ ਜਾਂਦੀ ਹੈ। ਤੇ ਉਹਦੇ ਜਿਹੜੇ ਹਸਬੈਂਡ ਸੀਗੇ ਹਨਾ, ਉਹ ਕਹਿੰਦੇ ਵੀ ਕਮਲ, ਕਹਿੰਦੇ ਮੈਂ ਤੈਨੂੰ ਕਿੰਨੇ ਵਾਰ ਆਖਿਆ ਵੀ ਤੂੰ ਕੋਈ ਕੰਮ ਵਾਲੀ ਰੱਖ ਲਾ, ਕੀ ਯਾਰ 2-4 ਹਜ਼ਾਰ ਦੀ ਤਨਖਾਹ ਦੇ ਦੇ, ਕਹਿੰਦਾ ਹੁਣ ਮਰੇ ਕੁੱਤੇ ਵਾਂਗੂ ਆ ਕੇ ਡਿੱਗ ਕੇ ਤੂੰ ਪੈ ਜਾਂਦੀ ਹੈਗੀ, ਥੱਕ ਜਾਂਦੀ ਹੈ, ਵੀ ਜੇ ਤੂੰ ਕਮਾਉਣੀ ਹੈ ਤਾਂ ਉਹਦੇ ਵਿੱਚੋਂ ਦੇ ਦਾਂਗੇ ਆਪਾਂ। ਉਹ ਕਹਿੰਦੀ ਕਿਉਂ ਰੱਖ ਲਾਂ, ਕਹਿੰਦੀ ਕੰਮ ਵਾਲੀ 4-5 ਹਜ਼ਾਰ ਰੁਪਇਆ ਉਹਨੂੰ ਦੇਵਾਂਗੇ, ਕਹਿੰਦੀ ਆਪਣਾ ਤਾਂ ਕਹਿੰਦੀ ਸਾਰਾ ਬਜਟ ਹੀ ਹਿੱਲ ਜੂਗਾ ਇਸ ਹਿਸਾਬ ਨਾਲ, ਕਹਿੰਦੀ ਤੁਸੀਂ ਖਰਚੇ ਤਾਂ ਜੋੜ ਕੇ ਦੇਖੋ ਵੀ ਕਿੰਨੇ ਬਣਦੇ ਆ ਹਨਾ। ਮੈਂ ਨਹੀਂ, ਵਿਚਾਰੀ ਮੂੰਹ ਧੋ ਕੇ ਕੰਮ ਲੱਗ ਜਾਂਦੀ ਹੈ ਜੀ। ਉਹਦਾ ਘਰ ਵਾਲਾ ਹੁੰਦਾ ਜਿਹੜਾ ਹਨਾ, ਉਹ ਕੀ ਕਰਦਾ, ਫੋਨ ਚੱਕਦਾ, ਰਜਾਈ ਦੇ ਵਿੱਚ ਬੈਠਦਾ, ਫੋਨ ਚਲਾਈ ਜਾਂਦਾ। ਫਿਰ ਕੀ ਹੁੰਦਾ ਨੇ, ਬੱਚੇ ਆ ਜਾਂਦੇ ਜੀ, ਉਹ ਕੰਮ ਕਾਰ ਕਰਕੇ ਉਹਨਾਂ ਨੂੰ ਪੜ੍ਹਾਉਣ ਬਹਿ ਜਾਂਦੀ ਹੈ। ਤੇ ਉਸ ਤੋਂ ਬਾਅਦ ਥੱਕ ਹਾਰ ਕੇ ਵੀ ਰਾਤ ਨੂੰ ਜਦੋਂ ਉਹ ਫੇਰ ਬੈੱਡ ਤੇ ਪੈਣ ਲੱਗਦੀ, ਉਹਦੇ ਘਰ ਵਾਲਾ ਫੇਰ ਆਖ ਦਿੰਦਾ, ਕਿਉਂ ਕਹਿੰਦਾ ਕੰਜੂਸ ਕੰਜੂਸ ਆ, ਕਹਿੰਦਾ ਤੂੰ ਤਾਂ ਬਹੁਤ ਜ਼ਿਆਦਾ, ਚੱਲ ਕੋਈ ਨਾ, ਕਹਿੰਦਾ ਆਪਾਂ ਕਰ ਲਾਂਗੇ, ਖਰਚੇ ਖੁਰਚੇ ਤਾਂ ਇੱਧਰ ਉੱਧਰ ਹੁੰਦੇ ਹੀ ਰਹਿਣਗੇ, ਵੀ ਤੂੰ ਕੰਮ ਵਾਲੀ ਰੱਖ ਲਾ। ਤੇ ਉਹ ਕਹਿੰਦੀ ਵੀ ਕਿਉਂ ਬਹਿਸ ਕੀਤੀ ਹੈ, ਕਹਿੰਦੀ ਜਦੋਂ ਮੈਂ ਤੈਨੂੰ ਇੱਕ ਵਾਰੀ ਕਹਤਾ ਵੀ ਨਹੀਂ ਰੱਖਣੀ ਕੰਮ ਵਾਲੀ, ਤੇ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਕਹਿੰਦੀ ਜਿਹੜੇ ਲੋਕ ਰਹਿੰਦੇ ਆ, ਉਹ ਆਪਦਾ ਕੰਮ ਕਿਵੇਂ ਕਰਦੇ ਆ, ਉਹ ਕੋਈ ਕੰਮ ਵਾਲੀਆਂ ਰੱਖਦੇ ਆ ਜਾਂ ਨੌਕਰ ਰੱਖਦੇ ਆ? ਇੱਧਰੋਂ ਜਾਂਦੇ ਆ, ਕਹਿੰਦੀ ਇੰਡੀਆ ਤੋਂ ਹੀ ਜਾਂਦੇ ਆ ਉਹ ਲੋਕ, ਤੇ ਬੱਚੇ ਵੀ ਪਾਲਦੇ ਆ, ਘਰ ਦੇ ਕੰਮ ਵੀ ਕਰਦੇ ਆ, ਤੇ ਬਾਹਰ ਜੌਬਾਂ ਤੇ ਵੀ ਜਾਂਦੇ ਆ, ਤੇ ਉਹ ਤਾਂ ਕਿਤੇ ਕੰਮ ਵਾਲੀਆਂ ਨਹੀਂ ਰੱਖਦੇ, ਪਤੀ ਪਤਨੀ ਉਹ ਹੁੰਦੇ, ਤੀਜਾ ਬੰਦਾ ਤਾਂ ਉਹਨਾਂ ਕੋਲ ਵੀ ਨਹੀਂ ਹੁੰਦਾ ਹਨਾ ਉਹਨਾਂ ਦੀ ਮਦਦ ਕਰਾਉਣ ਲਈ, ਤੇ ਫਿਰ ਆਪਾਂ ਕਿਉਂ ਨਹੀਂ ਕਰ ਸਕਦੇ ਆਪਦਾ? ਇੰਨਾ ਕਹਿ ਕੇ ਭਾਈ ਉਹ ਮੂੰਹ ਬਣਾ ਕੇ ਤੇ ਸੌਂ ਜਾਂਦੀ ਆ। ਸਵੇਰੇ ਜਦੋਂ ਉਹ ਉੱਠਦੀ ਹੈ ਤੇ ਉਹਦੇ ਘਰ ਵਾਲਾ ਹਜੇ ਉੱਠਣ ਨਹੀਂ ਦਿੰਦਾ, ਪਹਿਲਾਂ ਚਾਹ ਦਾ ਕੱਪ ਉਹਦੇ ਸਿਰਹਾਣੇ ਆ ਜਾਂਦਾ। ਕਹਿੰਦੀ ਅੱਜ ਤੁਸੀਂ ਚਾਹ ਬਣਾ ਲਈ? ਹਾਂ, ਕਹਿੰਦਾ ਵੀ ਪਹਿਲਾਂ ਮੈਂ ਉੱਠ ਗਿਆ ਸੀ, ਮੈਂ ਚਾਹ ਬਣਾ ਲਈ। ਤੇ ਜਦੋਂ ਉਹ ਰਸੋਈ 'ਚ ਜਾਂਦੀ ਹੈ ਜੀ, ਤੇ ਸਬਜ਼ੀ ਵਗੈਰਾ ਬਣੀ ਪਈ ਹੁੰਦੀ ਹੈ, ਬੇਟੇ ਦਾ ਨਾਸ਼ਤਾ ਬਣਿਆ ਪਿਆ ਹੁੰਦਾ ਤੇ ਬੇਟਾ ਉਹਦਾ ਨਹਾਉਣ ਗਿਆ ਹੋਇਆ ਹੁੰਦਾ। ਥੱਕੀ ਕਰਕੇ ਉਹਨੂੰ ਜਾਗ ਆਉਂਦੀ ਨਹੀਂ। ਉਹਦਾ ਪਤੀ ਹੁੰਦਾ ਜਿਹੜਾ, ਉਹਦਾ ਅਲਾਰਮ ਲੱਗਿਆ ਹੁੰਦਾ, ਉਹ ਪਹਿਲਾਂ ਹੀ ਬੰਦ ਕਰ ਦਿੰਦਾ ਵੀ ਕਿਤੇ ਇਹ ਉੱਠ ਨਾ ਖੜੇ ਹਨਾ। ਤੇ ਉਹ ਕਹਿੰਦਾ ਵੀ ਮੈਂ ਕਹਿੰਦਾ ਬੇਟੇ ਨੂੰ ਨਹਾ ਕੇ ਤਿਆਰ ਕਰ ਦਿੰਦਾ, ਵੀ ਤੂੰ ਇਹਦਾ ਟਿਫਨ ਤਿਆਰ ਕਰ ਦੇ। ਠੀਕ ਹੈ ਜੀ, ਉਹ ਕਹਿੰਦੀ ਟਿਫਨ ਲੱਗ ਜਾਂਦੀ ਹੈ ਉਹ ਤਿਆਰ ਕਰਨ। ਚਲੋ ਅੱਗੇ ਉਹ ਵੈਨ ਤੇ ਖੁਦ ਚੜਾ ਕੇ ਆਉਂਦੀ ਹੁੰਦੀ ਹੈ ਬੱਚੇ ਨੂੰ। ਤੇ ਉਹ ਕਹਿੰਦਾ ਨਹੀਂ ਵੀ ਕਮਲ, ਅੱਜ ਮੈਂ ਚੜ੍ਹਾ ਆਉਣਾ, ਕਹਿੰਦਾ ਤੂੰ ਤਿਆਰ ਹੋ ਜਾ, ਤੇ ਕਹਿੰਦਾ ਵੀ ਝਾੜੂ ਮੈਂ ਕੱਢਤਾ ਸੀਗਾ, ਤੇ ਕਹਿੰਦਾ ਵੀ ਤਿਆਰ ਹੋ ਜਾ, ਮੇਰੇ ਵੀ ਕੱਪੜੇ ਪ੍ਰੈਸ ਕਰ ਦੇ ਤੇ ਤੂੰ ਵੀ ਕਰ ਲਾ, ਕਹਿੰਦਾ ਤੇ ਆਪਣੇ ਟਿਫਨ ਪੈਕ ਕਰ ਲਈਂ, ਜਾਂਦਾ ਹੋਇਆ ਕਹਿੰਦਾ ਮੈਂ ਤੈਨੂੰ ਦਫ਼ਤਰ ਛੱਡ ਜੂੰਗਾ। ਉਹ ਕਹਿੰਦੀ ਠੀਕ ਹੈ। ਵੀ ਉਹਨਾਂ ਦਾ ਜਿਹੜਾ ਵਿਚਾਰੀ ਉਹ ਵੀ ਭੱਜ ਕੇ ਆਪਦੀ ਬੱਸ ਦੇ ਟਾਈਮ ਨੂੰ ਤਿਆਰ ਹੁੰਦੀ ਹੁੰਦੀ ਸੀ, ਘੰਟਾ ਪਹਿਲਾਂ ਜਿਹੜਾ ਸੀ ਕੰਮ ਨਿਬੜ ਗਿਆ, ਸਿਰਫ ਉਹਦੇ ਪਤੀ ਨੇ ਚਾਹ ਬਣਾਈ, ਬੱਚੇ ਨੂੰ ਤਿਆਰ ਕਰਨ ਦੇ ਵਿੱਚ ਹੈਲਪ ਕੀਤੀ ਤੇ ਨਾਸ਼ਤਾ ਵਗੈਰਾ ਜਿਹੜਾ ਰੈਡੀ ਕੀਤਾ, ਥੋੜ੍ਹਾ ਬਹੁਤਾ ਝਾੜੂ ਕੱਢਤਾ ਘਰ ਦਾ, ਜਿਹੜਾ ਕਿ ਉਹਨੂੰ ਟਾਈਮ ਲੱਗ ਜਾਂਦਾ ਸੀ ਨਾ ਕੱਢਣ ਤੇ। ਫਿਰ ਦੋਨਾਂ ਨੇ ਜੀ ਇਕੱਠੇ ਬਹਿ ਕੇ ਚਾਹ ਪੀਤੀ ਤੇ ਉਹ ਕਹਿੰਦੀ ਵੀ ਇੰਨਾ ਬਦਲਾਅ ਤੁਸੀਂ ਅੱਗੇ ਤਾਂ ਪਹਿਲਾਂ ਕਦੇ ਕੀਤਾ ਨਹੀਂ। ਕਹਿੰਦਾ ਕਮਲ, ਵੀ ਜਿਹੜੀਆਂ ਤੂੰ ਗੱਲਾਂ ਰਾਤ ਕਹੀਆਂ, ਕਹਿੰਦਾ ਮੇਰੇ ਦਿਲ 'ਚ ਘਰ ਕਰ ਗਈਆਂ, ਕਹਿੰਦਾ ਮੈਨੂੰ ਨੀਂਦ ਨਹੀਂ ਆਈ, ਮੈਂ ਸੋਚੀ ਗਿਆ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਸਹੀ ਗੱਲ ਹੈ, ਕਹਿੰਦਾ ਵੀ ਔਰਤ ਘਰ ਦਾ ਕੰਮ ਇਕੱਲੀ ਨਹੀਂ ਕਰਦੀ, ਮਰਦ ਵੀ ਉਹਦੇ ਬਰਾਬਰ ਕਰਦੇ ਨੇ ਹਨਾ, ਕਿਉਂਕਿ ਤੇ ਇੰਡੀਆ ਦੇ ਵਿੱਚ ਜਿਹੜਾ ਬਰਡਨ ਆ ਇਕੱਲੀ ਔਰਤ ਦੇ ਉੱਤੇ ਹੀ ਕਿਉਂ ਸੁੱਟਿਆ ਜਾਂਦਾ?
ਚਲੋ ਜਿਹੜੀਆਂ ਕੱਲੀਆਂ ਹਾਊਸ ਵਾਈਫ ਆ, ਉਹ ਤਾਂ ਫਿਰ ਵੀ ਮੈਨੇਜ ਕਰ ਲੈਂਦੀਆਂ ਨੇ ਵਿਚਾਰੀਆਂ, ਤੇ ਜਿਹੜੀਆਂ ਨੌਕਰੀ ਪੇਸ਼ਾ ਔਰਤਾਂ, ਉਹ ਪਹਿਲਾਂ ਦਫ਼ਤਰ ਦੇ ਵਿੱਚ ਕੰਮ ਕਰਦੀਆਂ ਨੇ, ਫਿਰ ਘਰੇ ਆ ਕੇ ਕਰਦੀਆਂ, ਹਨਾ। ਕਹਿੰਦਾ ਕੰਮ ਤਾਂ ਮੈਂ ਵੀ ਤੇਰੇ ਬਰਾਬਰ ਹੀ ਦਫ਼ਤਰ 'ਚ ਕਰਦਾ, ਮੈਂ ਆ ਕੇ ਕਹਿੰਦਾ ਫੋਨ ਚਲਾਉਣ ਬਹਿ ਜਾਂਦਾ, ਤੂੰ ਕੰਮ ਤੇ ਲੱਗ ਜਾਂਦੀ ਹੈ। ਤਾਂ ਹੀ ਕਹਿੰਦਾ ਵੀ ਜਿਹੜੀਆਂ ਇੱਧਰੋਂ ਔਰਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੀਆਂ, ਫੋਰਨ ਕੰਟਰੀਜ਼ ਦੇ ਵਿੱਚ, ਵੀ ਉਹ ਵਾਪਸ ਨਹੀਂ ਆਉਣਾ ਚਾਹੁੰਦੀਆਂ ਇੰਡੀਆ। ਇਹੀ ਕਾਰਨ ਹੈ ਕਹਿੰਦਾ ਵੀ ਇੰਡੀਆ ਦੇ ਵਿੱਚ ਔਰਤਾਂ ਦੇ ਉੱਤੇ ਜਿਹੜਾ ਬਰਡਨ ਆ, ਉਹ ਜ਼ਿਆਦਾ ਦਿੱਤਾ ਜਾਂਦਾ ਹੈਗਾ। ਹਰ ਇੱਕ ਜ਼ਿੰਮੇਵਾਰੀ ਔਰਤ ਤੇ ਦਿੱਤੀ ਜਾਂਦੀ ਹੈ ਜੀ ਬੱਚਿਆਂ ਦੀ। ਜੇ ਕੋਈ ਬੱਚਾ ਨੁਕਸਾਨ ਕਰ ਦਿੰਦਾ, ਕਹਿੰਦਾ ਮਾਂ ਤੇ ਗਿਆ, ਮਾਂ ਨੇ ਨਹੀਂ ਸਿੱਖਿਆ ਦਿੱਤੀ। ਵੀ ਹਰ ਇੱਕ ਚੀਜ਼ ਮਾਂ ਨੂੰ ਹੀ ਕਿਉਂ ਬਲੇਮ ਦਿੱਤਾ ਜਾਂਦਾ ਜੀ? ਜੇ ਕੋਈ ਘਰ ਦਾ ਕੰਮ ਕਹਿ ਦਿੰਦਾ ਤੇਰਾ ਕੰਮ ਅਸੀਂ ਕਰਤਾ, ਵੀ ਇਹ ਔਰਤ ਦਾ ਹੀ ਕਿਉਂ ਹਿੱਸੇ ਆਉਂਦਾ ਇਹ ਸਭ ਕੁਝ? ਤੇ ਕਹਿੰਦਾ ਇਹ ਮੈਂ ਬਹੁਤ ਸੋਚਿਆ ਵੀ, ਤੇ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਤੇਰੀ ਹੈਲਪ ਕਰਿਆ ਕਰੂੰਗਾ। ਕਹਿੰਦਾ ਮੈਂ ਕਿਹੜਾ ਵਿਹਲਾ ਆ ਕੇ ਫੋਨ ਹੀ ਚਲਾਉਣਾ, ਸਗੋਂ ਕਹਿੰਦਾ ਨਾਲੇ ਤਾਂ ਵੀ ਮਨ ਲੱਗਿਆ ਰਿਹਾ ਕਰੂਗਾ, ਨਾਲੇ ਤੂੰ ਖੁਸ਼ ਰਵੇਂਗੀ, ਤੇਰਾ ਚਿਹਰਾ ਸੋਹਣਾ ਰਹੂਗਾ, ਤੂੰ ਕਹਿੰਦਾ ਸਟ੍ਰੈਸ ਨਾ ਹੋਵੇਂਗੀ, ਚਿੰਤਾ ਨਾ ਕਰੇਂਗੀ, ਤਾਂ ਤੂੰ ਸੁੰਦਰ ਰਹੇਂਗੀ, ਨਾਲੇ ਤੂੰ ਖੁਸ਼ ਰਹੇਂਗੀ। ਕਹਿੰਦਾ ਨਾਲੇ ਚਿੜਚਿੜਾਪਣ ਨਹੀਂ ਆਉਣਾ। ਤੇ ਮੇਰਾ ਕੀ ਹੈ, ਕਹਿੰਦਾ ਮਾੜਾ ਮੋਟਾ ਮੈਂ ਕੰਮ ਕਰ ਲੂੰਗਾ, ਮੇਰਾ ਸਰੀਰ ਸੈੱਟ ਰਹੂਗਾ, ਕਹਿੰਦਾ ਜਿੰਮ ਵਗੈਰਾ ਜਾਣ ਦੀ ਲੋੜ ਨਹੀਂ ਪੈਣੀ। ਇਸ ਗੱਲਾਂ ਕਰਕੇ ਹੀ ਪਤੀ ਪਤਨੀ ਦੋਨੇ ਖਿੜਖੜਾ ਕੇ ਹੱਸ ਪਏ। ਤੇ ਇਹ ਘਰ ਘਰ ਦਾ ਹੀ ਮਸਲਾ ਹੈ ਜੀ, ਤੇ ਖਾਸ ਕਰਕੇ ਜਿਹੜੀਆਂ ਭੈਣਾਂ ਨੌਕਰੀ ਕਰਦੀਆਂ ਨੇ ਤੇ ਜਾਂ ਫਿਰ ਹਾਊਸ ਵਾਈਫ ਹੀ ਵੀ ਹੈ ਜੀ। ਹੁਣ ਬੰਦੇ ਕੀ ਕਰਦੇ ਨੇ, ਵਿਹਲੇ ਬੈਠੇ ਰਹਿੰਦੇ ਆ, ਫੋਨ ਚਲਾ ਲਿਆ, ਟੀਵੀ ਚਲਾ ਲਿਆ। ਪਿੰਡਾਂ ਦੇ ਵਿੱਚ ਤਾਂ ਜਾ ਕੇ ਦੇਖੋ ਮੋੜਾਂ ਤੇ ਬਹਿ ਜਾਂਦੇ ਆ, ਹਨਾ। ਵੀ ਉਹ ਸਮਾਂ ਜਿਹੜਾ ਤੁਸੀਂ ਲੋਕਾਂ ਦੀਆਂ ਚੁਗਲੀਆਂ ਹੀ ਕਰਦੇ ਨੇ ਮੋੜਾਂ ਤੇ ਜਾ ਕੇ, ਹੋਰ ਕੀ ਕਰਦੇ ਨੇ? ਵੀ ਉਹ ਸਮਾਂ ਤੁਸੀਂ ਘਰ ਦੇ ਵਿੱਚ ਬਤੀਤ ਕਰੋ, ਆਪਦੀ ਵਾਈਫ ਦੇ ਨਾਲ ਕੰਮ ਕਰਵਾਓ, ਹਨਾ। ਨਾਲੇ ਤਾਂ ਉਹ ਖੁਸ਼, ਨਾਲੇ ਤੁਹਾਡਾ ਪਰਿਵਾਰ ਖੁਸ਼ਹਾਲ, ਨਾਲੇ ਤੁਹਾਡੇ ਬੱਚੇ ਸਿੱਖਣਗੇ ਤੁਹਾਡੇ ਤੋਂ। ਮੇਨ ਕਹਿ ਦਿੰਦੇ ਆ ਵੀ ਬੇਟਾ ਜਿਹੜਾ ਪਿਤਾ ਤੇ ਜਾਂਦਾ ਹੈ ਹਨਾ, ਤੁਹਾਡਾ ਬੇਟਾ ਸਿੱਖੂਗਾ, ਕੱਲ੍ਹ ਨੂੰ ਉਹਦੀ ਵਾਈਫ ਆਊਗੀ, ਹਨਾ। ਤੇ ਤੁਸੀਂ ਆਪਦਾ ਘਰ ਆ ਜਿਹੜਾ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਸਵਰਗ ਹੈ ਜਿਹੜਾ ਬਣਾ ਸਕਦੇ ਹੋ ਜੀ। ਤੇ ਜੇ ਆਪਣੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।